ਹਾਂਜੀ, ਸਤਿ ਸ੍ਰੀ ਅਕਾਲ। ਮੈਂ ਕਿਸੇ ਰੀਜ਼ਨ ਕਰਕੇ ਕਿਹਾ ਸੀ ਕਿ ਇਹ ਬੁੱਕ ਬੰਦੇ ਨੂੰ ਇਨਸਾਨ ਤੋਂ ਸ਼ੈਤਾਨ ਬਣਾ ਦਿੰਦੀ ਆ। ਹੁਣ ਇਸ ਬੁੱਕ ਦਾ ਦੂਜਾ ਲਾਅ ਹੀ ਦੇਖ ਲਓ ਕੀ ਕਹਿੰਦਾ। ਇਸ ਬੁੱਕ ਦਾ ਦੂਜਾ ਲਾਅ ਕਹਿੰਦਾ, "Never put too much trust in friends, learn how to use enemies." ਮਤਲਬ ਆਪਣੇ ਯਾਰਾਂ ਦੋਸਤਾਂ ਤੇ ਬਾਹਲਾ ਯਕੀਨ ਕਰਨ ਦੀ ਲੋੜ ਨਹੀਂ। ਇਹਦੀ ਜਗ੍ਹਾ ਤੁਸੀਂ ਇਹ ਚੀਜ਼ ਤੇ ਫੋਕਸ ਕਰੋ ਕਿ ਤੁਸੀਂ ਆਪਣੇ ਦੁਸ਼ਮਣਾਂ ਨੂੰ ਆਪਣੇ ਫਾਇਦੇ ਲਈ ਕਿਵੇਂ ਵਰਤਣਾ। ਚੱਲਦੇ ਹਾਂ ਥੋੜਾ ਇਤਿਹਾਸ 'ਚ। ਗੱਲ ਹੈ 222 ਈਸਵੀ ਦੀ। ਚਾਈਨਾ ਦੇ ਵਿੱਚ ਹਾਨ ਸਾਮਰਾਜ ਦੇ ਅੰਤ ਤੋਂ ਬਾਅਦ ਫਿਰ ਤੋਂ ਮਾਰ-ਕੱਟ ਦੀਆਂ ਵਾਰਦਾਤਾਂ ਸ਼ੁਰੂ ਹੋ ਜਾਂਦੀਆਂ ਨੇ। ਕੋਈ ਨਵਾਂ ਰਾਜਾ ਬਣਦਾ, ਉਹਦੀ ਆਰਮੀ ਦੇ ਹੀ ਆਪਣੇ ਬੰਦੇ ਉਹਨੂੰ ਮਰਵਾ ਦਿੰਦੇ ਤੇ ਉਹਦੀ ਜਗ੍ਹਾ ਕੋਈ ਨਵਾਂ ਜਨਰਲ, ਸਭ ਤੋਂ ਸ਼ਕਤੀਸ਼ਾਲੀ ਜਨਰਲ ਰਾਜੇ ਦੀ ਜਗ੍ਹਾ ਲੈ ਲੈਂਦਾ ਸੀ ਤੇ ਉਹ ਨਵਾਂ ਬਣਾ ਰਾਜਾ ਨਾਲ ਦੇ ਜਨਰਲ ਨੂੰ ਮਰਵਾ ਦਿੰਦਾ ਸੀ ਤਾਂ ਕਿ ਉਹਨਾਂ 'ਚ ਕੋਈ ਰਾਜਾ ਬਣਨ ਲਈ ਉਹਨੂੰ ਨਾ ਮਰਵਾ ਦੇਵੇ। ਇਹਦੇ ਬਾਵਜੂਦ ਵੀ ਇਹ ਸਿਲਸਿਲਾ ਰੁਕਿਆ ਨਹੀਂ, ਕਿਉਂਕਿ ਆਰਮੀ ਦੇ ਛੋਟੇ ਬੰਦੇ ਕੱਲ੍ਹ ਨੂੰ ਵੱਡੀ ਪੋਜੀਸ਼ਨਾਂ ਤੇ ਜਾਂਦੇ ਤੇ ਉਹ ਨਵੇਂ ਬਣੇ ਰਾਜੇ ਤੋਂ ਵੀ ਮਰਵਾ ਦਿੰਦੇ ਤੇ ਫਿਰ ਤੋਂ ਇੱਕ ਸ਼ਕਤੀਸ਼ਾਲੀ ਜਨਰਲ ਰਾਜੇ ਦੀ ਜਗ੍ਹਾ ਲੈਂਦਾ ਸੀ। ਸਿਲਸਿਲਾ ਚੱਲਦਾ ਰਹਿੰਦਾ ਸੀਗਾ। ਚੀਨ ਦਾ ਰਾਜਾ ਬਣਨਾ ਇੱਕ ਐਵੇਂ ਸੀਗਾ ਕਿ ਜਿਵੇਂ ਕੋਈ ਕੱਲਾ ਕਹਿਰਾ ਬੰਦਾ ਦੁਸ਼ਮਣਾਂ ਨਾਲ ਘਿਰਿਆ ਹੋਇਆ ਤੇ ਜਿਹਦੇ ਕੋਲੇ ਸਭ ਤੋਂ ਘੱਟ ਪਾਵਰਫੁਲ ਤੇ ਸਭ ਤੋਂ ਘੱਟ ਸਿਕਿਉਰ ਪੋਜੀਸ਼ਨ ਹੋਵੇ। ਹੁਣ ਇੱਕ ਸਦੀਆਂ ਤੋਂ ਚੱਲਦੀ ਪਰੰਪਰਾ ਦੇ ਵਿੱਚ ਇੱਕ ਮੋੜ ਆਉਂਦਾ। 959 ਈਸਵੀ ਦੇ ਵਿੱਚ ਜਨਰਲ ਚਾਓ ਕੇ ਵਾਂਗ ਇਨ ਨਵਾਂ ਰਾਜਾ ਬਣਦਾ। ਉਸ ਨੂੰ ਆਉਣ ਵਾਲੀਆਂ ਔਕੜਾਂ ਦਾ ਪਤਾ ਸੀ। ਉਸ ਨੂੰ ਇਹ ਵੀ ਪਤਾ ਸੀ ਕਿ ਮੇਰੀ 1 ਜਾਂ 2 ਸਾਲ ਦੇ ਵਿੱਚ ਮੌਤ ਹੋ ਜਾਊਗੀ, ਤੇ ਉਹ ਇਸ ਪੈਟਰਨ ਨੂੰ ਕਿਵੇਂ ਤੋੜਦਾ? ਆਪਣੇ ਰਾਜਾ ਬਣਨ ਤੋਂ ਇੱਕ ਹਫ਼ਤਾ ਬਾਅਦ ਆਪਣੇ ਨਵੇਂ ਸਾਮਰਾਜ ਦੀ ਸੈਲੀਬ੍ਰੇਸ਼ਨ ਲਈ ਉਹ ਇੱਕ ਪਾਰਟੀ ਰੱਖਦਾ, ਜਿਹਦੇ ਵਿੱਚ ਉਹ ਸਭ ਤੋਂ ਪਾਵਰਫੁਲ ਕਮਾਂਡਰਸ ਨੂੰ ਇਨਵਾਈਟ ਕਰਦਾ। ਜਦੋਂ ਉਹ ਸਾਰੇ ਦਾਰੂ ਨਾਲ ਡੱਕ ਕੇ ਰੱਜ ਕੇ ਟੱਲੀ ਹੋ ਜਾਂਦੇ ਆ ਤੇ ਉਹ ਤੋਂ ਬਾਅਦ ਉਹ ਸਾਰੇ ਗੈਸਟ ਨੂੰ ਕਹਿੰਦਾ, ਤੁਸੀਂ ਬਾਹਰ ਚੱਲੋ, ਸਿਰਫ ਜਨਰਲਸ ਇੱਥੇ ਰਹਿਣਗੇ। ਹੁਣ ਜਿਨ੍ਹਾਂ ਤੋਂ ਉਹਨੂੰ ਸਭ ਤੋਂ ਜ਼ਿਆਦਾ ਡਰ ਲੱਗਦਾ ਸੀ, ਉਹਨਾਂ ਨੂੰ ਇੱਕ ਚੁਟਕੀ ਦੇ ਵਿੱਚ, ਇੱਕ ਮਿੰਟ ਦੇ ਵਿੱਚ ਮੁਕਾਉਣ ਦਾ ਮੌਕਾ ਉਹਨੂੰ ਮਿਲ ਚੁੱਕਿਆ ਸੀਗਾ। ਪਰ ਉਹ ਐਦਾਂ ਨਹੀਂ ਕਰਦਾ। ਉਹ ਉਹਨਾਂ ਨੂੰ ਸੰਬੋਧਨ ਕਰਦੇ ਹੋਏ ਕਹਿੰਦਾ ਕਿ ਦੇਖੋ, ਮੈਨੂੰ ਬੈੱਡ ਤੇ ਵੀ ਤੇ ਮੈਨੂੰ ਟੇਬਲ ਤੇ ਵੀ ਡਰ ਲੱਗਿਆ ਰਹਿੰਦਾ ਕਿ ਤੁਹਾਡੇ ਚੋਂ ਕੋਈ ਮੇਰੀ ਕੁਰਸੀ ਹਥਿਆਣ ਦੇ ਸੁਪਨੇ ਤਾਂ ਨਹੀਂ ਦੇਖ ਰਿਹਾ ਜਾਂ ਰਾਜਾ ਬਣਨ ਦੇ ਸੁਪਨੇ ਤਾਂ ਨਹੀਂ ਦੇਖ ਰਿਹਾ। ਇਹ ਸਭ ਦੇਖ ਕੇ ਉਹ ਡਰ ਜਾਂਦੇ ਆ ਤੇ ਉਹ ਕਹਿੰਦੇ ਆ, ਜੀ ਦੇਖੋ, ਤੁਸੀਂ ਸਾਡੀ ਲਾਇਲਟੀ ਤੇ ਵਫਾਦਾਰੀ ਤੇ ਸ਼ੱਕ ਕਰ ਰਹੇ ਹੋ, ਅਸੀਂ ਤਾਂ ਐਦਾਂ ਕਰ ਹੀ ਨਹੀਂ ਸਕਦੇ, ਅਸੀਂ ਤਾਂ ਬੜੇ ਇਮਾਨਦਾਰ ਹਾਂ, ਬਲਾ ਬਲਾ ਜੋ ਵੀ ਹੈ। ਉਹ ਤੋਂ ਬਾਅਦ ਉਹ ਕਹਿੰਦਾ, ਚਲੋ ਕੋਈ ਗੱਲ ਨਹੀਂ, ਤੁਸੀਂ ਸਿਰਫ ਇੱਕ ਕੰਮ ਕਰੋ, ਤੁਸੀਂ ਆਪਣੇ ਅਹੁਦਿਆਂ ਤੋਂ ਅਸਤੀਫਾ ਦੇ ਦਿਓ, ਇਹ ਦੇਸ਼ ਛੱਡ ਕੇ ਬਾਹਰ ਚਲੇ ਜਾਓ। ਤੁਹਾਨੂੰ ਮੈਂ ਜਿੱਥੇ ਕਹੋਗੇ ਤੁਸੀਂ, ਤੁਹਾਨੂੰ ਮਹਿਲ ਬਣਾ ਕੇ ਦਊਂਗਾ, ਤੁਹਾਡੇ ਸੇਵਕਾਂ ਲਈ ਅਪਾਰਟਮੈਂਟਸ ਬਣਾ ਕੇ ਦਊਂਗਾ, ਜਿੱਥੇ ਤੁਸੀਂ ਆਪਣੀ ਬਾਕੀ ਦੀ ਜ਼ਿੰਦਗੀ ਬੜੀ ਐਸ਼ ਨਾਲ ਕੱਟ ਸਕਦੇ ਹੋ। ਹੁਣ ਡਰੇ ਹੋਏ ਤੇ ਰੱਜੇ ਹੋਏ ਕਮਾਂਡਰਸ ਨੂੰ ਲੱਗਦਾ ਕਿ ਇੱਕ ਪਾਸੇ ਤਾਂ ਆਪਣੀ ਜਾਨ ਜਾਂਦੀ ਆ, ਦੂਜੇ ਪਾਸੇ ਆਪਾਂ ਟੈਨਸ਼ਨ ਭਰੀ ਜ਼ਿੰਦਗੀ ਤੋਂ, ਇਸ ਡਿਊਟੀ ਤੋਂ ਮੁਕਤ ਹੋ ਰਹੇ ਹਾਂ ਤੇ ਆਪਾਂ ਬਾਕੀ ਦੀ ਜ਼ਿੰਦਗੀ ਐਸ਼ ਨਾਲ ਕੱਟਣ ਜਾ ਰਹੇ ਹਾਂ। ਤਾਂ ਉਹ ਕਹਿੰਦੇ ਆ ਵੀ ਠੀਕ ਆ। ਅਗਲੀ ਸਵੇਰ ਹੁੰਦੀ ਆ, ਸਵੇਰੇ ਸਾਰਿਆਂ ਨੂੰ ਨੋਬਲ ਪ੍ਰਾਈਜ਼ ਦਿੱਤੇ ਜਾਂਦੇ ਆ ਤੇ ਉਹਨਾਂ ਨੂੰ ਨਵਾਜ਼ਿਆ ਜਾਂਦਾ, ਸਨਮਾਨ ਕੀਤਾ ਜਾਂਦਾ ਤੇ ਉਹਨਾਂ ਨੂੰ ਦੇਸ਼ ਤੋਂ ਬਾਹਰ ਚਲੇ ਜਾਣ ਦਾ ਹੁਕਮ ਦੇ ਦਿੱਤਾ ਜਾਂਦਾ, ਜਿੱਥੇ ਰਾਜੇ ਨੇ ਉਹਨਾਂ ਨੂੰ ਮਹਿਲ ਬਣਾ ਕੇ ਦਿੱਤੇ ਸੀ। ਹੁਣ ਪਹਿਲਾ ਪੜਾਅ ਤਾਂ ਪੂਰਾ ਹੋ ਗਿਆ। ਜੋ ਭੇੜੀਏ ਸੀਗੇ, ਜੋ ਦੁਸ਼ਮਣ ਸੀ, ਦੋਸਤ ਦੇ ਰੂਪ ਵਿੱਚ। ਉਹਨਾਂ ਨੂੰ ਉਹ ਬਾਹਰ ਕੱਢ ਦਿੰਦਾ, ਦੋਸਤਾਂ 'ਤੇ ਯਕੀਨ ਕਰਨਾ ਬੰਦ ਕਰ ਦਿੰਦਾ। ਤੇ ਹੁਣ ਗੱਲ ਸੀ ਦੂਜੇ ਪੜਾਅ ਦੀ ਕਿ ਆਪਣੇ ਦੁਸ਼ਮਣਾਂ ਨੂੰ ਹੁਣ ਉਹ ਕਿਵੇਂ ਯੂਜ਼ ਕਰਨਾ ਸਿੱਖਦਾ। ਅਗਲੇ ਕੁਝ ਸਾਲਾਂ ਤੱਕ ਕਿੰਗ ਚਾਓ ਕੇ ਵਾਂਗ ਇਨ ਆਪਣੇ ਸਾਮਰਾਜ ਨੂੰ ਸ਼ਕਤੀਸ਼ਾਲੀ ਬਣਾਉਣ ਲਈ ਕੋਸ਼ਿਸ਼ਾਂ ਕਰਦਾ। 971 ਈਸਵੀ ਵਿੱਚ ਕਿੰਗ ਲਿਊ ਨਾਂ ਦਾ ਇੱਕ ਰਿਬੈਲੀਅਨ ਲੀਡਰ ਫੜਿਆ ਜਾਂਦਾ, ਉਹਨੂੰ ਦਰਬਾਰ ਵਿੱਚ ਲਿਆਇਆ ਜਾਂਦਾ ਤੇ ਉਹਨੂੰ ਸਜ਼ਾ ਦੇਣ ਦੀ ਜਗ੍ਹਾ ਕਿੰਗ ਚਾਓ ਕੇ ਵਾਂਗ ਇਨ ਆਪਣੇ ਰਾਜ ਦਰਬਾਰ ਦੇ ਵਿੱਚ ਇੱਕ ਕੋਰਟ ਦੇ ਵਿੱਚ ਇੱਕ ਉੱਚਾ ਅਹੁਦਾ ਦਿੰਦਾ ਤੇ ਆਪਣੀ ਨਵੀਂ ਦੋਸਤੀ ਦੀ ਸੈਲੀਬ੍ਰੇਸ਼ਨ ਲਈ ਉਹਨੂੰ ਉਹ ਇਨਵਾਈਟ ਕਰਦਾ ਆਪਣੇ ਮਹਿਲ ਵਿੱਚ ਇਕੱਠੇ ਬੈਠ ਕੇ ਵਾਈਨ ਪੀਣ ਲਈ। ਜਦੋਂ ਰਾਜਾ ਗਲਾਸ ਵਿੱਚ ਵਾਈਨ ਪਾਉਂਦਾ, ਉਹਨੂੰ ਫੜਾਉਂਦਾ, ਤਾਂ ਉਹ ਹੈਜ਼ੀਟੇਟ ਫੀਲ ਕਰਦਾ, ਜੋ ਰਿਬੈਲੀਅਨ ਲੀਡਰ ਸੀ ਜਿਹਨੂੰ ਫੜਿਆ ਸੀ। ਉਹ ਰੋਣ ਲੱਗ ਪੈਂਦਾ। ਉਹ ਕਹਿੰਦਾ, ਜੀ ਮੈਨੂੰ ਮਾਫ ਕਰ ਦਿਓ, ਮੈਂ ਸਮਝਦਾ ਮੈਂ ਮੌਤ ਦਾ ਹੱਕਦਾਰ ਹਾਂ, ਪਰ ਮੈਂ ਤੁਹਾਡੇ ਪੈਰ ਫੜਦਾ, ਮੇਰੀ ਜਾਨ ਬਖਸ਼ ਦਿਓ। ਰਾਜਾ ਉੱਚੀ ਉੱਚੀ ਹੱਸਣ ਲੱਗ ਪੈਂਦਾ ਤੇ ਗਟ ਗਟ ਕਰਕੇ ਦੋਨੇ ਗਲਾਸ ਪੀ ਜਾਂਦਾ, ਕਿਉਂਕਿ ਉਸ ਵਾਈਨ ਦੇ ਵਿੱਚ ਕੋਈ ਜ਼ਹਿਰ ਨਹੀਂ ਸੀ। ਉਸ ਤੋਂ ਬਾਅਦ ਉਹ ਰਾਜੇ ਦਾ ਇੱਕ ਵਫਾਦਾਰ ਬਣ ਜਾਂਦਾ, ਵਧੀਆ ਦੋਸਤ ਬਣ ਜਾਂਦਾ। ਉਸਦੇ ਕੁਝ ਸਾਲਾਂ ਬਾਅਦ ਹੀ ਇੱਕ ਹੋਰ ਰਿਬੈਲੀਅਨ ਲੀਡਰ ਚ ਆਈ ਸ਼ੂ ਫੜਿਆ ਜਾਂਦਾ, ਉਹਨੂੰ ਦਰਬਾਰ ਵਿੱਚ ਲਿਆਇਆ ਜਾਂਦਾ, ਉਹਨੂੰ ਵੀ ਛੱਡ ਦਿੱਤਾ ਜਾਂਦਾ, ਪਰ ਰਾਜਾ ਉਹਨੂੰ ਇੱਕ ਪੈਕੇਜ ਦਿੰਦਾ ਕਿ ਆਹ ਚੱਕ ਪੈਕੇਜ, ਤੂੰ ਜਦੋਂ ਘਰੇ ਜਾਏਂਗਾ, ਅੱਧ ਰਸਤੇ 'ਚ ਪਹੁੰਚ ਗਿਆ ਤਾਂ ਪੈਕੇਜ ਨੂੰ ਖੋਲ੍ਹ ਲਈਂ। ਉਹ ਜਾਂਦਾ ਘਰੇ, ਅੱਧ ਰਸਤੇ 'ਚ ਪਹੁੰਚਦਾ ਜਦੋਂ ਉਹ ਪੈਕੇਜ ਨੂੰ ਖੋਲ੍ਹਦਾ ਤੇ ਉਹਦੇ ਵਿੱਚ ਉਹ ਸਾਰੇ ਡਾਕੂਮੈਂਟਸ ਮੌਜੂਦ ਸੀ ਜਿਹਦੇ ਵਿੱਚ ਉਹਨੇ ਰਾਜੇ ਨੂੰ ਮਾਰਨ ਦੀ ਪਲੈਨਿੰਗ ਕੀਤੀ ਹੋਈ ਸੀ, ਜੋ ਕੰਸਪਾਇਰੀ ਪਲਾਨ ਕੀਤੀ ਹੋਈ ਸੀ। ਤੇ ਉਹਨੂੰ ਲੱਗਦਾ, ਰਿਅਲਾਈਜ਼ ਹੁੰਦਾ ਕਿ ਰਾਜੇ ਨੇ ਯਾਰ ਮੈਨੂੰ ਮਾਫ ਕਰਤਾ, ਮੈਨੂੰ ਮੌਤ ਦੇ ਘਾਟ ਵੀ ਉਤਾਰ ਸਕਦਾ ਸੀ। ਉਹਦੇ ਕੋਲੇ ਸਾਰੇ ਡਾਕੂਮੈਂਟ ਸੀ, ਡਾਕੂਮੈਂਟੇਸ਼ਨ ਸੀ ਕਿ ਮੈਂ ਉਹਦੀ ਮੌਤ ਦੀ ਪਲੈਨਿੰਗ ਕਰ ਰਿਹਾ, ਉਹਨੂੰ ਮੇਰੀਆਂ ਸਾਰੀਆਂ ਚਾਲਾਂ ਦਾ ਪਹਿਲਾਂ ਹੀ ਪਤਾ ਸੀ। ਤੇ ਉਹ ਦੁਸ਼ਮਣ ਵੀ ਰਾਜੇ ਦਾ ਇੱਕ ਵਫਾਦਾਰ ਦੂਤ ਬਣ ਕੇ ਰਹਿ ਜਾਂਦਾ। ਹੁਣ ਰਾਜਾ ਬੜਾ ਚਲਾਕ ਸੀ, ਉਹਨੇ ਆਪਣੇ ਦੋਸਤਾਂ ਨੂੰ, ਮਗਰਮੱਛ ਦੋਸਤਾਂ ਨੂੰ ਦੂਰ ਰੱਖਿਆ, ਦੁਸ਼ਮਣਾਂ ਨੂੰ ਵਰਤਿਆ ਦੋਸਤ ਬਣਾ ਕੇ। ਉਹ ਇਸ ਲਈ ਕਿਉਂਕਿ ਇੱਕ ਚਾਈਨੀਜ਼ ਪ੍ਰੋਵਰਬ ਆ, ਉਹਦੇ ਅਕੋਰਡਿੰਗ ਦੋਸਤ ਖਤਰਨਾਕ ਜਾਨਵਰ ਦੇ ਦੰਦਾਂ ਦੀ ਤਰ੍ਹਾਂ ਹੁੰਦੇ ਨੇ, ਅਗਰ ਤੁਸੀਂ ਕੇਅਰਫੁਲ ਨਹੀਂ ਰਹੋਗੇ ਤਾਂ ਉਹ ਤੁਹਾਨੂੰ ਕੱਚਾ ਚਬਾ ਜਾਣਗੇ। ਤੇ ਇਸ ਲਈ ਰਾਜੇ ਨੇ ਆਪਣੇ ਦੋਸਤਾਂ ਨੂੰ ਦੂਰ ਰੱਖ ਕੇ ਉਹਨਾਂ ਨੂੰ ਵਰਤਣਾ ਚਾਹਿਆ ਜੋ ਉਹਦੇ ਦੋਸਤ ਨਹੀਂ ਸਨ, ਜੋ ਦੁਸ਼ਮਣ ਸਨ। ਕਿੰਗ ਚਾਓ ਕੇ ਵਾਂਗ ਇਨ ਨੇ ਸਦੀਆਂ ਤੋਂ ਚੱਲਦੀ ਵਾਇਲੈਂਸ ਅਤੇ ਸਿਵਲ ਵਾਰ ਨੂੰ ਰੋਕ ਦਿੱਤਾ ਸੀ, ਜਿਸ ਦੇ ਨਾਲ ਉਹਦਾ ਇਹ ਸਾਮਰਾਜ ਦਾ ਸਨ ਡਾਇਨੈਸਟੀ 300 ਸਾਲਾਂ ਤੱਕ ਕਾਇਮ ਰਿਹਾ। ਇਹ ਸਭ ਇਸ ਲਈ ਸੰਭਵ ਹੋਇਆ ਕਿ ਉਹਨੇ ਆਪਣੇ ਦੋਸਤਾਂ ਤੇ ਜ਼ਿਆਦਾ ਯਕੀਨ ਨਾ ਕਰਕੇ ਦੁਸ਼ਮਣਾਂ ਨੂੰ ਇੰਪਲੋਏ ਕਰਨ ਦੀ ਸੋਚੀ ਆਪਣੇ ਸਾਮਰਾਜ ਦੇ ਵਿੱਚ, ਆਪਣੇ ਦਰਬਾਰ ਦੇ ਵਿੱਚ। ਦੇਖੋ, ਜਦੋਂ ਆਪਾਂ ਮੁਸੀਬਤ ਵਿੱਚ ਹੁੰਦੇ ਹਾਂ, ਹੈਲਪਲੈਸ ਹੁੰਦੇ ਹਾਂ, ਦੋਸਤਾਂ ਨੂੰ ਇੰਪਲੋਏ ਕਰਨਾ ਚਾਹੀਦਾ, ਪਰ ਤੁਸੀਂ ਖੁਦ ਸੋਚ ਕੇ ਦੇਖੋ, ਦੋਸਤ ਤੁਹਾਡੇ ਤੋਂ ਜ਼ਿਆਦਾ ਐਕਸਪੈਕਟ ਕਰਦੇ ਆ ਤੇ ਓਵਰ ਦਾ ਟਾਈਮ ਉਹ ਜੈਲਸ ਫੀਲ ਕਰ ਸਕਦੇ ਆ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਦੂਜੇ ਪਾਸੇ ਦੁਸ਼ਮਣਾਂ ਨੂੰ ਕੋਈ ਐਕਸਪੈਕਟਡ ਨਹੀਂ ਸੀਗਾ ਸਿਵਾਏ ਮੌਤ ਤੋਂ, ਪਰ ਉਹਨਾਂ ਨੂੰ ਮਿਲ ਬਹੁਤ ਕੁਛ ਗਿਆ। ਹੁਣ ਉਹ ਉਹ ਬੰਦੇ ਲਈ ਜਾਨ ਦੇਣ ਲਈ ਵੀ ਰੈਡੀ ਸੀ ਜਿਹੜੇ ਬੰਦੇ ਨੇ ਉਹਨਾਂ ਦੀ ਜਾਨ ਬਖਸ਼ੀ ਸੀ। ਦੋਸਤ ਤੁਹਾਡੇ ਘਟੀਆ ਜੋਕਸ ਤੇ ਐਕਸਟਰਾ ਹੱਸਦੇ ਆ ਤਾਂ ਕਿ ਤੁਸੀਂ ਖੁਸ਼ ਰਹੋ। ਦੋਸਤ ਤੁਹਾਡੇ ਜ਼ਿਆਦਾਤਰ ਮੁੱਦਿਆਂ ਤੇ ਐਗਰੀ ਕਰ ਜਾਂਦੇ ਆ ਆਰਗੂਮੈਂਟ ਨੂੰ ਅਵੋਇਡ ਕਰਨ ਲਈ। ਦੋਸਤ ਇਹ ਸੋਚ ਲੈਂਦੇ ਆ, ਫੋਰ ਐਗਜ਼ਾਮਪਲ ਤੁਸੀਂ ਕਿਸੇ ਨੂੰ ਕੰਮ ਲਵਾਉਂਦੇ ਹੋ, ਰੈਫਰੈਂਸ ਪਾਉਂਦੇ ਹੋ ਜਾਂ ਕੰਮ ਤੇ ਰੱਖਦੇ ਹੋ, ਉਹ ਸੋਚ ਲੈਂਦੇ ਆ ਕਿ ਉਹਨਾਂ ਨੂੰ ਜੌਬ ਮਿਲੀ ਆ just because they are friend, not because they deserve. ਬਾਕੀ ਮਿਲਦੇ ਆ ਜੀ ਅਗਲੀ ਵੀਡੀਓ 'ਚ, ਬਹੁਤ ਬਹੁਤ ਧੰਨਵਾਦ।